ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਛੇ ਅਗਸਤ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ। ਉਹ ਗੈਪ ਪੈ ਜਾਂਦਾ ਹੈ ਹੁਣ ਬਣਾਉਣੇ ਵਿੱਚ ਵੀਡੀਓਜ਼। ਕਈ ਵਾਰ ਗਰਮੀ ਹੁੰਦੀ ਹੈ, ਕਈ ਵਾਰ ਆਵਾਜ਼ ਜ਼ਿਆਦਾ ਹੁੰਦੀ ਹੈ ਉਹੀ। ਵੈਸੇ ਮੈਂ ਬਣਾ ਲੈਂਦਾ ਹੁੰਦਾ ਆਵਾਜ਼ ਵਿੱਚ, ਪਰ ਉਹ ਗੱਲ ਨਹੀਂ ਬਣਦੀ, ਫਿਰ ਮਜ਼ਾ ਨਹੀਂ ਆਉਂਦਾ। ਤੀਜੀ ਗੱਲ ਇੱਦਾਂ ਹੋ ਜਾਂਦੀ ਹੈ ਫਿਰ ਇੰਟਰਨੈਟ ਇਸ਼ੂਸ। ਅੱਜ ਮੈਂ ਗੱਲ ਕਰਨੀ ਸੀ ਹਾਂ ਵੀ ਮੈਂ ਬਹੁਤ ਜੈਲਸ ਫੀਲ ਕਰਦਾ ਜਿਹੜੇ ਰਾਈਟਰਸ ਹੁੰਦੇ ਨੇ, ਵੀ ਕੋਈ ਬੰਦਾ ਕਹਾਣੀ ਕਿੱਦਾਂ ਲਿਖ ਸਕਦਾ ਹੈ, ਜੋ ਕਹਾਣੀਆਂ ਲਿਖਦੇ ਆ, ਜੋ ਕਵਿਤਾ ਲਿਖਦੇ ਆ, ਕਿ ਕੁਛ ਵੀ ਲਿਖਦੇ ਆ, ਗਾਣੇ ਲਿਖਦੇ ਆ, ਗਾਇਕ, ਸਕ੍ਰਿਪਟ ਰਾਈਟਰ ਜੋ ਫਿਲਮਾਂ ਲਿਖਦੇ ਆ, ਕਿੱਦਾਂ ਲਿਖ ਸਕਦੇ ਹੋ, ਮੈਨੂੰ ਇਹ ਨਹੀਂ ਪਤਾ ਗਾ। ਜਾਂ ਵੀ ਉਹਨਾਂ ਦੀ ਉੱਪਰੋਂ ਉਤਰਦਾ ਗਿਆਨ ਮਤਲਬ ਜਿੱਦਾਂ ਲਿਖ ਦਿੰਦੇ ਆ ਉਹ, ਕਿਵੇਂ ਕੈਰੈਕਟਰਸ ਦੇ ਨੇਮ, ਕਿਵੇਂ ਡਾਇਲੋਗ, ਕਿੱਦਾਂ ਕਹਾਣੀਆਂ, ਕਿੱਦਾਂ ਉਹਨਾਂ ਦੇ ਮੋੜ, ਨੋਵਲਸ, ਅੱਡੀ ਬੜੀ ਕਹਾਣੀ, ਕਿਉਂ ਉਹ ਨਾਲ ਦੀ ਨਾਲ ਕੰਟੀਨਿਊਸਲੀ ਲਿਖਦੇ ਰਹਿੰਦੇ ਆ, ਉਹਨਾਂ ਦੇ ਦਿਮਾਗ 'ਚ ਪਹਿਲਾਂ ਹੀ ਬਣੀ ਹੁੰਦੀ ਹੈ ਕਹਾਣੀ। ਅਗਰ ਮੈਨੂੰ ਮੌਕਾ ਮਿਲੇ ਕਿਸੇ ਨੂੰ ਪੁੱਛਣੇ ਤਾਂ ਮੈਂ ਪੁੱਛੂੰਗਾ ਜ਼ਰੂਰ, ਕਿਉਂਕਿ ਯਾਰ ਕਮਾਲ ਦੀ ਗੱਲ ਆ, ਇੱਕ ਕਹਾ ਮਤਲਬ ਇੱਕ ਜ਼ਿੰਦਗੀ ਬਾਰੇ ਲਿਖਣਾ ਆ, ਇੱਕ ਬੰਦੇ ਦੀ ਦੁਨੀਆ ਬਾਰੇ ਲਿਖ ਦੇਣਾ, ਕੋਈ ਛੋਟੀ ਗੱਲ ਤਾਂ ਹੈ ਨਹੀਂ। ਔਰ ਬਸ ਮੈਨੂੰ ਨਹੀਂ ਸਮਝ ਆਉਂਦੀ ਕਿੱਦਾਂ ਲਿਖਦੇ ਆ। ਅਤੇ ਇੰਨਾ ਵਧੀਆ ਵਧੀਆ, ਹਾਂ ਹਾਲਾਂਕਿ ਆਪਾਂ ਨੂੰ ਪਤਾ ਉਹਨਾਂ ਦੇ ਵਧੀਆ ਕੰਟੈਂਟ ਜੋ ਉਹਨਾਂ ਦੇ ਸਟਾਰਟਿੰਗ ਵਾਲੇ ਹੋਣੇ, ਉਹ ਤਾਂ ਪਤਾ ਨਹੀਂ ਕਿਵੇਂ ਦੇ ਹੋਣੇ, ਕਿਵੇਂ ਨਹੀਂ। ਇਹ ਸਟਾਰਟਿੰਗ ਕਿੱਦਾਂ ਹੁੰਦੀ ਹੈ ਇਸ ਚੀਜ਼ ਦੀ, ਲਿਖਣੇ ਦੀ, ਜਾਂ ਕੀ ਮੈਂ ਲਿਖ ਸਕਦਾ ਉੱਦਾਂ ਦੀਆਂ ਕਹਾਣੀਆਂ ਜਾਂ ਉਵੇਂ ਦੀਆਂ। ਕਿਆ ਚਾਹੀਦਾ ਬੰਦੇ ਨੂੰ, ਬੰਦੇ ਵਿੱਚ ਜੋ ਰਾਈਟਰ ਬਣੇਗਾ ਉਹ। ਸਭ ਕੁਛ ਇਮੈਜੀਨੇਸ਼ਨ ਵੀ ਹੁੰਦਾ ਆ, ਕੁਛ ਕੁਛ ਆਪ ਬੀਤੀ ਵੀ ਹੁੰਦੀ ਆ, ਵੀ ਕੁਛ ਇੰਸੀਡੈਂਟਸ ਜਿਨ੍ਹਾਂ ਨੂੰ ਬਸ ਮੋਡੀਫਾਈ ਕਰਕੇ ਆਪਣੀ ਰੀਅਲ ਲਾਈਫ ਦੇ ਇੰਸੀਡੈਂਟਸ ਨੂੰ ਉਹਨਾਂ ਨੇ ਪੇਪਰ 'ਤੇ ਉਤਾਰ ਦਿੱਤਾ ਹੁੰਦਾ। ਪਤਾ ਨਹੀਂ, ਮੇਰੇ ਕੋਲ ਜਵਾਬ ਨਹੀਂ ਹੈ, ਪਰ ਮੈਂ ਸੱਚੀ ਜੈਲਸ ਫੀਲ ਕਰਦਾ। ਕੁਛ ਵੀ ਪੜ੍ਹਦਾ ਮੈਂ, ਬਹੁਤਾ ਤਾਂ ਨਹੀਂ ਪੜ੍ਹਦਾ, ਪਰ ਜਦ ਕਦੇ ਵੀ ਪੜ੍ਹਦਾ ਏ ਤਾਂ ਲੱਗਦਾ ਵੀ ਯਾਰ ਕਮਾਲ ਦੇ ਬੰਦੇ ਆ ਨਾ ਇਹ ਤਾਂ ਜਮਾਂ ਹੀ, ਵੀ ਕਿੱਦਾਂ ਇਹਨੂੰ ਪਤਾ ਏ, ਕਿਵੇਂ ਲਿਖ ਸਕਦਾ ਉਹ, ਕਿਵੇਂ ਢਾਲ ਸਕਦਾ ਏ ਪੇਪਰ 'ਤੇ ਇੱਕ ਬੰਦਾ, ਉਹਦੀ ਲਾਈਫ, ਉਹਦਾ ਨਾਮ, ਉਹਦੇ ਆਲੇ ਦੁਆਲੇ ਦੇ ਬੰਦੇ ਜਾਂ ਇੱਕ ਕਵਿਤਾ। ਬਹੁਤ ਸੋਹਣੀਆਂ ਚੀਜ਼ਾਂ ਹੁੰਦੀਆਂ ਹੈ ਨਾ, ਪਰ ਪਤਾ ਨਹੀਂ ਕਿੱਦਾਂ, ਮੈਂ ਹੈਰਾਨ ਹਾਂ ਬਸ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ ਛੇ ਅਗਸਤ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ।